ਜਿਸ ਦਿਨ ਦਸਮ ਪਾਤਸ਼ਾਹ ਸ੍ਰੀ guru gobind singh ji, ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਔਰ ਚਾਲੀ ਸਿੰਘ ਮੁਗਲ ਫੌਜਾਂ ਔਰ ਪਹਾੜੀ ਰਾਜਿਆਂ ਦੀਆਂ ਫੌਜਾਂ, ਲੱਖਾਂ ਦੀਆਂ ਫੌਜਾਂ ਨਾਲ ਲੜਦੇ ਹੋਏ ਸ਼ਹੀਦ ਹੋਏ ਹੋ ਗਏ ਸੀ। ਇਤਿਹਾਸ ਦੇ ਵਿੱਚ ਅਜਿਹੀ ਕੋਈ ਵੀ ਉਦਾਹਰਣ ਨਹੀਂ ਮਿਲਦੀ ਜਿਹੜੀ ਇਸ ਤੋਂ ਵੱਡੀ ਹੋਵੇ। ਅਸੀਂ ਇਸ ਵੇਲੇ ਕੱਚੀ ਗੜ੍ਹੀ ਗੁਰੂ ਘਰ ਦੇ ਵਿੱਚ ਹਾਂ। ਇਸ ਇਤਿਹਾਸ ਬਾਰੇ ਵੀ ਅਸੀਂ ਤੁਹਾਡੇ ਤੱਕ ਸਾਰੀ ਕਹਾਣੀ ਪਹੁੰਚਾਵਾਂਗੇ ਇਤਿਹਾਸ ਬਾਰੇ। ਦੁਬਾਰਾ ਇੱਕ ਮਾਡਲ ਤਿਆਰ ਹੋਇਆ ਜਿਸ ਦਾ ਸੰਕੇਤ ਹੋਏਗਾ ਕਿ ਉਸ ਵੇਲੇ ਗੜ੍ਹੀ ਕਿਸ ਤਰ੍ਹਾਂ ਦੀ ਸੀ, ਸਿੰਘ ਕਿਵੇਂ ਆਉਂਦੇ ਸੀ, ਕਿਵੇਂ ਪੰਜ ਪੰਜ ਦੇ ਜਥੇ ਦੇ ਵਿੱਚ ਜਾਂਦੇ ਸੀ। ਤਮਾਮ ਅੱਜ ਉਹ ਸ਼ੁਭ ਦਿਹਾੜਾ, ਚੜ੍ਹਦੀ ਕਲਾ ਵਾਲਾ ਦਿਹਾੜਾ ਹੈ, ਜਿਸ ਦਿਨ ਦਸਮ ਪਾਤਸ਼ਾਹ ਸ੍ਰੀ guru gobind singh ji, ਉਹਨਾਂ ਦੇ ਦੋ ਵੱਡੇ ਸਾਹਿਬਜ਼ਾਦੇ, ਤਿੰਨ ਪਿਆਰੇ ਔਰ ਚਾਲੀ ਸਿੰਘ ਮੁਗਲ ਫੌਜਾਂ ਔਰ ਪਹਾੜੀ ਰਾਜਿਆਂ ਦੀਆਂ ਫੌਜਾਂ, ਲੱਖਾਂ ਦੀਆਂ ਫੌਜਾਂ ਨਾਲ ਲੜਦੇ ਹੋਏ ਸ਼ਹੀਦ ਹੋਏ ਹੋ ਗਏ ਸੀ। ਔਰ ਇਤਿਹਾਸ ਦੇ ਵਿੱਚ ਅਜਿਹੀ ਕੋਈ ਵੀ ਉਦਾਹਰਣ ਨਹੀਂ ਮਿਲਦੀ ਜਿਹੜੀ ਇਸ ਤੋਂ ਵੱਡੀ ਹੋਵੇ। ਅਸੀਂ ਇਸ ਵੇਲੇ ਕੱਚੀ ਗੜ੍ਹੀ ਗੁਰੂ ਘਰ ਦੇ ਵਿੱਚ ਹਾਂ। ਇਸ ਇਤਿਹਾਸ ਬਾਰੇ ਵੀ ਅਸੀਂ ਤੁਹਾਡੇ ਤੱਕ ਸਾਰੀ ਕਹਾਣੀ ਪਹੁੰਚਾਵਾਂਗੇ ਇਤਿਹਾਸ ਬਾਰੇ। ਔਰ ਨਾਲ ਨਾਲ ਦੁਬਾਰਾ ਇੱਕ ਮਾਡਲ ਤਿਆਰ ਹੋਇਆ ਜਿਸ ਦਾ ਸੰਕੇਤ ਹੋਏਗਾ ਕਿ ਉਸ ਵੇਲੇ ਗੜ੍ਹੀ ਕਿਸ ਤਰ੍ਹਾਂ ਦੀ ਸੀ, ਸਿੰਘ ਕਿਵੇਂ ਆਉਂਦੇ ਸੀ, ਕਿਵੇਂ ਪੰਜ ਪੰਜ ਦੇ ਜਥੇ ਦੇ ਵਿੱਚ ਜਾਂਦੇ ਸੀ। ਤਮਾਮ ਚੀਜ਼ ਤੁਹਾਡੇ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਨਾਲ ਨਾਲ ਇਤਿਹਾਸ ਤੇ ਵੀ ਨਜ਼ਰ ਮਾਰਨ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਗੁਰੂ ਘਰ ਦੇ ਗ੍ਰੰਥੀ ਸਿੰਘ ਭਾਈ ਜਸਵੀਰ ਸਿੰਘ ਜੀ ਹੈ, ਸਾਰੀ ਅਸੀਂ ਗੱਲਬਾਤ ਕਰਾਂਗੇ। ਸਿੰਘ ਸਾਹਿਬ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਇੱਥੋਂ ਹੀ ਸ਼ੁਰੂ ਕਰੀਏ ਕਿ ਅੱਜ ਉਹ ਮੁਕੱਦਸ ਦਿਨ ਹੈ, ਅੱਜ ਬਹੁਤ ਵੱਡਾ ਦਿਨ ਹੈ ਜਦੋਂ ਗੁਰੂ ਪਾਤਸ਼ਾਹ ਇੱਥੋਂ ਜੰਗ ਲੜਦੇ ਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਔਰ ਹਰ ਕੌਮ, ਹਰ ਧਰਮ ਨਤਮਸਤਕ ਹੁੰਦਾ ਹੈ ਆ ਕੇ। ਇਸ ਬਾਰੇ ਚਾਨਣਾ ਪਾਓ ਸਭ ਤੋਂ ਪਹਿਲਾਂ।
ਧੰਨ ਧੰਨ ਸ਼੍ਰੀ guru gobind singh ji ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਤਿਗੁਰੂ ਜੀ ਦੇ ਪੰਜ ਪਿਆਰਿਆਂ ਵਿੱਚ ਤਿੰਨ ਪਿਆਰੇ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੁਹਕਮ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ ਅਤੇ ਚਾਲੀ ਸਿੰਘ ਇਸ ਚਮਕੌਰ ਸਾਹਿਬ ਦੀ ਧਰਤੀ ਤੇ ਜੋ ਇਹ ਗੁਰਦੁਆਰਾ ਗੜ੍ਹੀ ਸਾਹਿਬ ਪਾਵਨ ਸਥਾਨ ਬਣਿਆ ਹੋਇਆ ਹੈ, ਜਿਸ ਦਾ ਪਹਿਲਾ ਨਾਮ ਬਾਅਦ ਵਿੱਚ ਨਾਮ ਤਿਲਕ ਸਾਹਿਬ, ਪਹਿਲਾ ਨਾਮ ਤਿਲਕ ਸਾਹਿਬ ਸੀ ਰੱਖਿਆ ਗਿਆ ਸੀ, ਬਾਅਦ ਦੇ ਵਿੱਚ ਗੜ੍ਹੀ ਸਾਹਿਬ ਗੁਰਦੁਆਰਾ ਹੋਣ ਦੇ ਨਾਮ ਹੋਂਦ ਵਿੱਚ ਆਉਂਦਾ ਹੈ।
ਤੇ ਇਸ ਸਥਾਨ ਤੇ ਸਤਿਗੁਰੂ ਜੀ ਦੇ ਚਾਲੀ ਸਿੰਘ ਦਸ ਲੱਖ ਦੀ ਮੁਗਲ ਫੌਜ ਦਾ ਸਾਹਮਣਾ ਕਰਦੇ ਹੋਏ, ਉਹਨਾਂ ਦੇ ਨਾਲ ਜੂਝਦੇ ਹੋਏ, ਕੌਮ ਦੀ ਖਾਤਰ, ਸਿੱਖੀ ਦੀ ਖਾਤਰ, ਧਰਮ ਦੀ ਖਾਤਰ, ਸੱਚ ਦੀ ਖਾਤਰ, ਸੱਚ ਦੇ ਲਈ ਜੂਝ ਕੇ ਸ਼ਹੀਦ ਹੋਏ ਹਨ। ਤੇ ਇਸ ਕਰਕੇ ਆਪਾਂ ਵੇਖਦੇ ਹਾਂ ਕਿੱਥੇ ਇੱਕ ਪਾਸੇ ਦਸ ਲੱਖ ਮੁਗਲ ਫੌਜ, ਕਿੱਥੇ ਚਾਲੀ ਸਿੰਘ, ਇੰਨੀ ਵੱਡੀ ਗਿਣਤੀ ਦਾ ਫਰਕ ਤੇ ਇੰਨੀ ਅਸਾਮੀ ਜੰਗ, ਐਸੀ ਮਿਸਾਲ ਇਤਿਹਾਸ ਵਿੱਚ ਕਿਤੇ ਵੀ ਸਾਨੂੰ ਵੇਖਣ ਨੂੰ ਸੁਣਨ ਨੂੰ ਨਹੀਂ ਮਿਲਦੀ। ਇਸ ਕਰਕੇ ਵਾਕਈ ਹੀ ਇਹ ਜਿਹੜਾ ਚਮਕੌਰ ਸਾਹਿਬ ਦਾ ਇਤਿਹਾਸ ਹੈ, ਇਹਨਾਂ ਸਿੰਘਾਂ ਸ਼ਹੀਦਾਂ ਦਾ ਇਤਿਹਾਸ ਹੈ, ਸਭ ਤੋਂ ਨਿਵੇਕਲਾ ਹੈ, ਵੱਖਰਾ ਹੈ, ਵਾਕਈ ਹੀ ਸਤਿਕਾਰਯੋਗ ਹੈ, ਸੀਸ ਝੁਕਾਉਣ ਯੋਗ ਹੈ, ਸ਼ਰਧਾ ਭਾਵਨਾ ਦੇ ਨਾਲ ਭਰਿਆ ਹੋਇਆ ਹੈ।
ਅੱਛਾ, ਇਤਿਹਾਸ ਦੇ ਵਿੱਚ ਕੀ ਕੁਝ ਦਰਸਾਇਆ ਜਾਂਦਾ ਹੈ ਕਿ ਕਿਵੇਂ ਉਦੋਂ ਗੁਰੂ ਸਾਹਿਬ ਦੇ ਹਾਲਾਤ, ਉਦੋਂ ਸਿੰਘਾਂ ਦੇ ਹਾਲਾਤ, ਆਲੇ ਦੁਆਲੇ ਜਿੱਥੇ ਆਪਾਂ ਖੜ੍ਹੇ ਹਾਂ, ਜ਼ਾਹਿਰ ਜੀ ਗੱਲ ਹੈ ਕਿ ਸਿਰਫ ਇਹ ਇੱਕ ਗੜ੍ਹੀ ਸੀ ਜਿਹੜੀ ਉੱਚੀ ਸੀ, ਆਲੇ ਦੁਆਲੇ ਖਾਲੀ ਮੈਦਾਨ ਸੀ ਜਿਹਦੇ ਵਿੱਚ ਜੰਗ ਹੋ ਰਹੀ ਸੀ। ਇਤਿਹਾਸ ਦੇ ਵਿੱਚ ਕੀ ਕੀ ਆਉਂਦਾ ਹੈ?
ਇਤਿਹਾਸ ਵਿੱਚ ਇਹੋ ਆਉਂਦਾ ਕਿ ਜਿਹੜਾ ਇਹ ਸਥਾਨ ਸੀ ਨਾ, ਉਦੋਂ ਇਸ ਗੜ੍ਹੀ ਦੇ ਦੋ ਮਾਲਕ ਭਰਾ ਸਨ, ਦੋ ਭਰਾ ਸਨ, ਚੌਧਰੀ ਸਨ, ਜਿਨ੍ਹਾਂ ਦੇ ਨਾਮ ਇਤਿਹਾਸ ਵਿੱਚ ਸੁਣਨ ਨੂੰ ਪੜ੍ਹਨ ਨੂੰ ਆਉਂਦੇ ਹਨ ਕਿ ਇੱਕ ਦਾ ਨਾਂ ਰਾਏ ਜਗਤ ਸਿੰਘ ਸੀ, ਇੱਕ ਦਾ ਨਾਂ ਬੁੱਧੀ ਚੰਦ ਰਾਵਤ ਸੀ। ਇਹ ਦੋਵੇਂ ਭਰਾ ਚੌਧਰੀ ਸਨ ਤੇ ਸਤਿਗੁਰੂ ਜੀ ਨੇ ਦਮਦਮਾ ਸਾਹਿਬ ਵਾਲੀ ਧਰਤੀ ਤੋਂ ਦੋ ਸਿੰਘਾਂ ਨੂੰ ਭੇਜਿਆ ਇਹਨਾਂ ਦੇ ਨਾਲ ਰਾਬਤਾ ਕਰਨ ਦੇ ਲਈ ਕਿ ਗੁਰੂ ਸਾਹਿਬ ਅਨੰਦਪੁਰ ਸਾਹਿਬ ਤੋਂ ਆਏ ਹਨ, ਉਹਨਾਂ ਦੇ ਨਾਲ ਸਿੰਘ ਵੀ ਹਨ, ਵੱਡੇ ਸਾਹਿਬਜ਼ਾਦੇ ਵੀ ਨਾਲ ਹਨ ਤੇ ਸਤਿਗੁਰੂ ਜੀ ਇਸ ਗੜ੍ਹੀ ਵਿੱਚ ਰੁਕਣਾ ਚਾਹੁੰਦੇ ਹਨ। ਤੇ ਸਤਿਗੁਰੂ ਜੀ ਨੇ ਪਹਿਲਾਂ ਸਿੰਘਾਂ ਨੂੰ ਭੇਜਿਆ, ਉਹਨਾਂ ਨੇ ਸਮੇਂ ਦੀ ਸਰਕਾਰ ਤੋਂ ਡਰਦੇ ਹੋਏ ਮਨਾ ਕਰ ਦਿੱਤਾ। ਬਾਅਦ ਵਿੱਚ ਫਿਰ ਇਹਨਾਂ ਚੌਧਰੀਆਂ ਨੇ ਧੰਨ ਧੰਨ ਸ਼੍ਰੀ guru gobind singh ji ਮਹਾਰਾਜ ਉਹਨਾਂ ਨੂੰ ਪੰਜ ਸੌ ਸੋਨੇ ਦੀਆਂ ਮੋਹਰਾਂ ਦਿੱਤੀਆਂ ਤੇ ਮੋਹਰਾਂ ਲੈ ਕੇ ਗੜ੍ਹੀ ਨੂੰ ਖਾਲੀ ਕਰ ਦਿੱਤਾ ਹੈ। ਤੇ ਸਤਿਗੁਰੂ ਜੀ ਦਮਦਮਾ ਸਾਹਿਬ ਵਾਲੀ ਧਰਤੀ ਤੋਂ, ਜਿਹੜੇ ਕਿ ਗੜ੍ਹੀ ਦੇ ਮਾਲਕਾਂ ਦਾ ਹੀ ਸਥਾਨ ਸੀ, ਇਹਨਾਂ ਦਾ ਉੱਥੇ ਅੰਬਾਂ ਦਾ ਬਾਗ ਸੀ, ਉਸ ਬਾਗ ਦੇ ਵਿੱਚੋਂ ਗੜ੍ਹੀ ਸਾਹਿਬ ਦੇ ਵਿੱਚ ਆ ਕੇ ਚਰਨ ਪਾਉਂਦੇ ਹਨ। ਇੱਥੇ ਫਿਰ ਇੱਕ ਰਾਤ ਸਿੰਘਾਂ ਦੇ ਸਮੇਤ ਸਤਿਗੁਰੂ ਜੀ ਵੱਡੇ ਸਾਹਿਬਜ਼ਾਦਿਆਂ ਸਮੇਤ ਆਪ ਇੱਥੇ ਇਸ ਸਥਾਨ ਤੇ ਰੁਕਦੇ ਹਨ ਤੇ ਇਸ ਸਥਾਨ ਨੂੰ ਚਾਰੇ ਪਾਸੇ ਘੁੰਮ ਕੇ ਵੇਖਦੇ ਹਨ, ਕਿਉਂਕਿ ਉਸ ਸਮੇਂ ਇਹ ਜਿਹੜਾ ਸਥਾਨ ਸੀ ਸਭ ਤੋਂ ਉਚਾਈ ਤੇ ਸੀ, ਜਿਨ ਜੋ ਉਚਾਈ ਅੱਜ ਇਸ ਦੀ ਹੈ ਇਸ ਤੋਂ ਵੀ ਵੱਧ ਉਚਾਈ ਤੇ ਸਥਾਨ ਸੀ ਤੇ ਇੱਕੋ ਇੱਕ ਇਹ ਸਥਾਨ ਸੀ ਜਿੱਥੇ ਸਤਿਗੁਰੂ ਜੀ ਰੁਕ ਸਕਦੇ ਸਨ, ਜਿੱਥੋਂ ਮੁਗਲ ਫੌਜ ਦਾ ਸਾਹਮਣਾ ਕੀਤਾ ਜਾ ਸਕਦਾ ਸੀ, ਜਿਹੜਾ ਜੰਗ ਯੁੱਧ ਨੀਤੀ ਵਾਸਤੇ, ਰਣਨੀਤੀ ਵਾਸਤੇ ਸਭ ਤੋਂ ਵਧੀਆ ਯੋਗ ਉੱਚੀ ਸਥਾਨ ਵੇਖਦੇ ਹੋ ਸਤਿਗੁਰੂ ਜੀ ਨੇ ਜਿਸ ਨੂੰ ਚੁਣਿਆ ਹੈ।
ਠੀਕ ਹੈ, ਇੱਕ ਇਹ ਮਾਡਲ ਬਾਰੇ ਆਪਾਂ ਗੱਲਬਾਤ ਕਰ ਲਈਏ ਸਿੰਘ ਸਾਹਿਬ ਕਿ ਇੱਕ ਮਾਡਲ ਜ਼ਰੂਰ ਕੈਮਰੇ ਦੇ ਰਾਹੀਂ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਪੁਰਾਣੀ ਦਿੱਖ ਦਾ ਪ੍ਰਤੀਕ ਇਹ ਮਾਡਲ ਹੈ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸੇਵਾ ਚੱਲ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦਾ ਗੁਰੂ ਘਰ ਤਿਆਰ ਹੋਣਾ ਔਰ ਆਪਣੇ ਆਪ ਦੇ ਵਿੱਚ ਦਰਸਾਏਗਾ ਕਿ ਉਦੋਂ ਕਿਸ ਤਰ੍ਹਾਂ ਦਾ ਇੱਥੇ ਮਾਹੌਲ ਸੀ। ਥੋੜ੍ਹਾ ਖਾਲਸਾ ਜੀ ਦੇ ਬਾਰੇ ਜਾਣਕਾਰੀ।
ਜੋ ਅਸੀਂ ਇਹ ਮਾਡਲ ਵੇਖਦੇ ਹਾਂ, ਇਹ ਪੁਰਾਣੀ ਦਿੱਖ ਨੂੰ ਦਰਸਾਉਣ ਦੇ ਲਈ ਤਿਆਰ ਕੀਤਾ ਗਿਆ ਹੈ ਕਿ ਪੁਰਾਣੀ ਦਿੱਖ ਇਸ ਗੜ੍ਹੀ ਦੀ ਕੈਸੀ ਸੀ।
ਤੇ ਉਹ ਆਪਾਂ ਸਾਰਾ ਵੇਖਦੇ ਹਾਂ, ਸਰਹੰਦੀ ਇੱਟ ਦੇ ਨਾਲ ਤਿਆਰ ਕੀਤੀ ਹੋਈ ਸੀ। ਕਿਲ੍ਹਾ ਨੁਮੀ ਇੱਕ ਇਸ ਗੜ੍ਹੀ ਦਾ ਜੋ ਦ੍ਰਿਸ਼ ਸੀ, ਇਸ ਗੜ੍ਹੀ ਦੀ ਦਿੱਖ ਸੀ। ਤੇ ਸਤਿਗੁਰੂ ਜੀ ਜਿਵੇਂ ਆਪਾਂ ਜਿਸ ਸਥਾਨ ਤੇ ਅੱਜ ਪ੍ਰਕਾਸ਼ ਹੈ, ਇਸ ਸਥਾਨ ਨੂੰ ਆਪਾਂ ਅੰਦਾਜ਼ਾ ਲਾਈਏ, ਅਸੀਂ ਇਸ ਚੀਜ਼ ਦੀ ਕਲਪਨਾ ਕਰੀਏ, ਉਸ ਸਥਾਨ ਤੋਂ ਸਤਿਗੁਰੂ ਜੀ ਸਿੰਘ ਸਿੰਘ ਤੇ ਸਤਿਗੁਰੂ ਜੀ ਰੁਕੇ ਹੋਏ ਸਨ। ਉੱਥੋਂ ਸਤਿਗੁਰੂ ਜੀ ਸਿੰਘਾਂ ਨੂੰ ਤਿਆਰ ਕਰਕੇ ਜਿੱਥੇ ਗੁਰਦੁਆਰਾ ਕਤਗੜ ਸਾਹਿਬ ਥੱਲੇ ਬਣਿਆ ਹੋਇਆ ਹੈ, ਉਸ ਸਥਾਨ ਤੇ ਮੁਗਲ ਫੌਜ ਦਾ ਜਾ ਕੇ ਸਾਹਮਣਾ ਕਰਦੇ ਹਨ, ਜੂਝ ਕੇ ਉੱਥੇ ਜਾ ਕੇ ਸ਼ਹੀਦੀਆਂ ਪ੍ਰਾਪਤ ਕਰਦੇ ਹਨ।
ਇਹ ਜ਼ਾਹਿਰ ਜਿਹੀ ਗੱਲ ਹੈ ਕਿ ਗੁਰੂ ਘਰ ਉਸ ਉੱਚੀ ਥਾਂ ਤੇ ਬਣਾਇਆ ਗਿਆ ਔਰ ਇੱਥੇ ਗੁਰੂ ਪਾਤਸ਼ਾਹ ਬੈਠੇ ਹੋਣਗੇ ਔਰ ਇੱਥੋਂ ਸਿੰਘਾਂ ਨੂੰ ਹੁਕਮਨਾਮੇ ਜਾਰੀ ਹੁੰਦੇ ਹੋਣਗੇ ਔਰ ਇੱਥੋਂ ਸਿੰਘ ਹੁੰਦੇ ਹੋਏ ਉੱਥੋਂ ਪੌੜੀਆਂ ਤੋਂ ਥੱਲੇ ਜਾਂਦੇ ਹੋਣਗੇ।
ਹਾਂਜੀ ਹਾਂਜੀ, ਹੁੰਦੇ ਹਨ, ਹਾਂਜੀ, ਜਾਂਦੇ ਸਨ ਸਤਿਗੁਰੂ ਜੀ। ਤੇ ਸਿੰਘ ਘੋੜਿਆਂ ਤੇ ਸਵਾਰ ਹੋ ਕੇ ਆਪਾਂ ਸਾਰੇ ਵੇਖਦੇ ਹਾਂ, ਹੁਣ ਤਾਂ ਪੌੜੀਆਂ ਬਣ ਗਈਆਂ, ਹੁਣ ਦੋ ਰਸਤੇ ਬਣ ਗਏ, ਪਰ ਉਦੋਂ ਇੱਕੋ ਗੇਟ ਸੀ, ਇੱਕੋ ਰਾਹ ਸੀ, ਉਸ ਰਾਹੀਂ ਸਿੰਘ ਜਾਂਦੇ ਸਨ ਘੋੜਿਆਂ ਤੇ ਸਵਾਰ ਹੋ ਕੇ, ਅੱਠ ਅੱਠ ਸਿੰਘਾਂ ਦੇ ਜੱਥੇ ਜਾ ਕੇ ਮੁਗਲ ਫੌਜ ਦਾ ਸਾਹਮਣਾ ਕਰਦੇ ਸਨ।
ਇਹ ਇਹ ਦੋ ਗੇਟ ਹੁਣ ਬਣਾਏ ਗਏ ਆ, ਇਹ ਇੱਕ ਇੱਧਰਲਾ ਗੇਟ, ਇੱਕ ਉੱਧਰਲਾ ਗੇਟ। ਪਹਿਲਾਂ ਉਹ ਉਸ ਟਾਈਮ ਇੱਕੋ ਗੇਟ ਹੁੰਦਾ ਸੀ, ਉਸ ਟਾਈਮ ਇੱਕੋ ਹੀ ਸੀ।
ਇੱਕੋ ਗੇਟ ਹੁੰਦਾ ਸੀ, ਹਾਂਜੀ, ਇੱਕੋ ਗੇਟ ਹਾਂਜੀ ਹੁੰਦਾ ਸੀ, ਬਾਅਦ ਵਿੱਚ ਦੋ ਗੇਟ ਬਣਾਏ ਗਏ ਫਿਰ ਇਸ ਸਥਾਨ ਤੇ।
ਹੂੰ ਠੀਕ ਹੈ। ਤਾਂ ਇਸ ਤੋਂ ਅੱਗੇ ਕੀ ਵਾਪਰਦਾ ਹੈ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ, ਤਿੰਨ ਜਿਹੜੇ ਪਿਆਰੇ ਸੀ ਉਹ ਸ਼ਹੀਦ ਹੁੰਦੇ ਆ, ਚਾਲੀ ਜਦੋਂ ਗੁਰੂ ਸਾਹਿਬ ਤਾੜੀ ਮਾਰ ਕੇ ਜਾਂਦੇ ਆ, ਉਸ ਉਹ ਅੱਗੇ ਇਤਿਹਾਸ ਕਿਵੇਂ ਤੁਰਦਾ ਹੈ?
ਜਦੋਂ ਸਤਿਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੁਹਕਮ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ ਅਤੇ ਸਤਿਗੁਰੂ ਜੀ ਦੇ ਚਾਲੀ ਸਿੰਘਾਂ ਵਿੱਚੋਂ ਕੁਝ ਸਿੰਘ ਵੀ ਜਦੋਂ ਸ਼ਹੀਦ ਹੋ ਜਾਂਦੇ ਹਨ, ਤਾਂ ਸਤਿਗੁਰੂ ਜੀ ਦੇ ਚਿੜੇ ਸਿੰਘ ਬਾਕੀ ਬਚਦੇ ਹਨ, ਜਿਨ੍ਹਾਂ 'ਚ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਹੋਰ ਉਹਨਾਂ ਦੇ ਨਾਲ ਕਈ ਸਿੰਘ ਸਨ, ਜਿਹੜੇ ਕਿ ਬਾਅਦ ਵਿੱਚ ਸਤਿਗੁਰੂ ਜੀ ਨੂੰ ਬੇਨਤੀ ਕਰਦੇ ਹਨ ਕਿ ਸਤਿਗੁਰੂ ਜੀ, ਆਪ ਜੀ ਦੀ ਕੌਮ ਨੂੰ ਬਹੁਤ ਲੋੜ ਹੈ, ਬਹੁਤ ਸਾਰੇ ਕਾਰਜ ਹਨ ਜਿਹੜੇ ਆਪ ਜੀ ਦੀ ਅਗਵਾਈ ਤੋਂ ਬਿਨਾਂ ਸੰਪੂਰਨ ਨਹੀਂ ਹੋ ਸਕਦੇ। ਉਹਨਾਂ ਕਾਰਜਾਂ ਨੂੰ ਸੰਪੂਰਨ ਕਰਨ ਦੇ ਲਈ ਆਪ ਜੀ ਦੀ ਅਗਵਾਈ ਦਾ ਹੋਣਾ ਬਹੁਤ ਜ਼ਰੂਰੀ ਹੈ, ਆਪ ਜੀ ਵਰਗਾ ਗੁਰੂ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰੋ ਕਿ ਚਮਕੌਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਇੱਥੋਂ ਚਲੇ ਜਾਓ, ਅਸੀਂ ਮੁਗਲ ਫੌਜ ਨੂੰ ਪਿੱਛੇ ਰੋਕਦੇ ਹਾਂ, ਮੁਗਲ ਫੌਜ ਦਾ ਸਾਹਮਣਾ ਕਰਦੇ ਹਾਂ। ਪਰ ਸਤਿਗੁਰੂ ਜੀ ਨੇ ਸਿੰਘਾਂ ਦੇ ਇਸ ਬੇਨਤੀ ਨੂੰ ਪ੍ਰਵਾਨ ਕਰਨ ਤੋਂ ਮਨਾ ਕਰ ਦਿੱਤਾ, ਕਿਉਂਕਿ ਸਤਿਗੁਰੂ ਜੀ ਕਹਿੰਦੇ ਜੇਕਰ ਮੈਂ ਅੱਜ ਜੰਗ ਦਾ ਮੈਦਾਨ ਛੱਡ ਕੇ ਚਲਾ ਜਾਂਦਾ ਹਾਂ, ਕੱਲ੍ਹ ਨੂੰ ਸੰਸਾਰ ਦੇ ਵਿੱਚ ਲੋਕਾਂ ਨੇ ਗੱਲਾਂ ਕਰਨੀਆਂ, guru gobind singh ji ਮਹਾਰਾਜ ਆਪਣੇ ਵੱਡੇ ਸਾਹਿਬਜ਼ਾਦੇ ਅਤੇ ਆਪਣੇ ਸਿੰਘਾਂ ਨੂੰ ਸ਼ਹੀਦ ਕਰਾ ਕੇ ਆਪ ਬਚ ਕੇ ਚਮਕੌਰ ਸਾਹਿਬ ਦੀ ਘਰ ਧਰਤੀ ਤੋਂ ਨਿਕਲ ਗਏ ਸਨ। ਤੇ ਸਤਿਗੁਰੂ ਜੀ ਜਦੋਂ ਸਤਿਗੁਰੂ ਜੀ ਨੇ ਮਨਾ ਕਰ ਦਿੱਤਾ, ਸਤਿਗੁਰੂ ਜੀ ਨੇ ਫੈਸਲਾ ਲਿਆ, ਸਤਿਗੁਰੂ ਜੀ ਨੇ ਵਿਚਾਰ ਕਰ ਲਈ ਸੀ, ਇਹ ਫੈਸਲਾ ਲੈ ਲਿਆ ਸੀ ਕਿ ਅਸੀਂ ਹੁਣ ਜੰਗ ਦੇ ਮੈਦਾਨ 'ਚ ਜਾ ਕੇ ਜੂਝ ਕੇ ਸ਼ਹੀਦੀ ਪ੍ਰਾਪਤ ਕਰਾਂਗੇ, ਜਾਂ ਫਿਰ ਜੰਗ ਦੇ ਮੈਦਾਨ ਦੇ ਵਿੱਚ ਅਸੀਂ ਰਵਾਂਗੇ ਜਾਂ ਫਿਰ ਮੁਗਲ ਫੌਜ ਰਵੇਗੀ। ਪਰ ਜਦੋਂ ਸਿੰਘਾਂ ਨੇ ਵੇਖ ਲਿਆ ਕਿ ਸਤਿਗੁਰੂ ਜੀ ਨੇ ਹੁਣ ਨਿਰਣਾ ਕਰ ਲਿਆ ਹੈ, ਫੈਸਲਾ ਲੈ ਲਿਆ ਹੈ, ਤਾਂ ਉਹਨਾਂ ਨੇ ਫਿਰ ਗੁਰਮਤਾ ਭਈ ਜਿਹੜਾ ਹੈ ਪਕਾਇਆ ਹੈ, ਤਿਆਰ ਕੀਤਾ ਹੈ। ਗੁਰਮਤਾ ਇਸ ਮਤ ਗੁਰਮਤਿ ਦਾ ਭਾਵ ਹੁੰਦਾ ਹੈ, ਮਤਲਬ ਹੁੰਦਾ ਹੈ, ਗੁਰਮਤਾ ਤੋਂ ਭਾਵ ਹੈ ਕਿ ਪੰਜ ਸਿੰਘ ਜਿਹੜੇ ਗੁਰੂ ਦੇ ਰੂਪ ਦੇ ਵਿੱਚ ਕਿਸੇ ਨੂੰ ਵੀ ਹੁਕਮ ਕਰ ਸਕਦੇ ਸਨ।
ਉਹ ਹੁਕਮ ਗੁਰੂ ਨੂੰ ਵੀ ਮੰਨਣਾ ਪੈਂਦਾ।
ਹਾਂ, ਉਹ ਗੁਰੂ ਨੂੰ ਵੀ ਹੁਕਮ ਮੰਨਣਾ ਪੈਂਦਾ ਸੀ। ਤੇ ਸਤਿਗੁਰੂ ਜੀ ਨੇ ਇੱਥੇ ਪੰਜ ਸਿੰਘਾਂ ਨੂੰ ਗੁਰਮਤਿ ਦਾ ਤਿਲਕ ਵੀ ਦਿੱਤਾ, ਇਸ ਕਰਕੇ ਇਸ ਸਥਾਨ ਦਾ ਪਹਿਲਾ ਨਾਮ ਤਿਲਕ ਸਾਹਿਬ ਵੀ ਰੱਖਿਆ ਗਿਆ ਸੀ। ਪੰਜ ਸਿੰਘਾਂ ਨੂੰ ਗੁਰਮਤਿ ਦਾ ਤਿਲਕ ਦਿੱਤਾ ਹੈ।
ਤੇ ਉਹਨਾਂ ਨੇ ਗੁਰਮਤਿ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੂੰ ਹੁਕਮ ਕੀਤਾ ਤੇ ਸਤਿਗੁਰੂ ਜੀ ਨੇ ਫਿਰ ਉਹ ਹੁਕਮ ਹੁਣ ਸਤਿਗੁਰੂ ਜੀ ਮਨਾ ਨਹੀਂ ਕਰ ਸਕਦੇ ਸੀ, ਪ੍ਰਵਾਨ ਕਰ ਲਿਆ। ਤੇ ਸਤਿਗੁਰੂ ਜੀ ਤਾੜੀ ਸਾਹਿਬ ਵਾਲੇ ਸਥਾਨ ਤੋਂ ਤਾੜੀ ਮਾਰ ਕੇ ਦਸ ਲੱਖ ਦੀ ਮੁਗਲ ਫੌਜ ਨੂੰ ਲਲਕਾਰ ਕੇ ਹਨੇਰੀ ਰਾਤ ਦੇ ਵਿੱਚ ਚਮਕਦੀ ਬਿਜਲੀਆਂ ਦੀ ਤਾਰਿਆਂ ਦੀ ਛਾਂ ਦੇ ਹੇਠ ਇਹ ਬਚਨ ਐਲਾਨ ਕਰਕੇ, ਹਿੰਦ ਦਾ ਪੀਰ ਜਾ ਰਿਹਾ ਹੈ, ਜੋ ਕੋਈ ਰੋਕ ਸਕਦਾ ਹੈ ਤਾਂ ਰੋਕ ਲਵੋ। ਨੰਗੇ ਪੈਰੀ ਆਪਣਾ ਚੋਲਾ, ਆਪਣੀ ਕਲਗੀ, ਆਪਣਾ ਜਿਗਾ ਭਾਈ ਸੰਗਤ ਸਿੰਘ ਜੀ ਨੂੰ, ਜਿਹੜੇ ਸਤਿਗੁਰੂ ਜੀ ਦੇ ਨਾਲ ਹੂਬਹੂ ਮਿਲਦੇ ਸਨ, ਜਿਨ੍ਹਾਂ ਦਾ ਪਹਿਰਾਵਾ, ਚਿਹਰਾ, ਸਰੂਪ ਧੰਨ ਧੰਨ ਸ੍ਰੀ guru gobind singh ji ਮਹਾਰਾਜ ਜੀ ਦੇ ਨਾਲ ਮਿਲਦਾ ਸੀ, ਉਹਨਾਂ ਨੂੰ ਆਪਣਾ ਪਹਿਰਾਵਾ, ਚੋਲਾ, ਕਲਗੀ, ਜਿਗਾ ਦੇ ਕੇ ਉਹਨਾਂ ਦਾ ਸਾਦਾ ਪਹਿਰਾਵਾ ਸ਼੍ਰੀ ਸਾਹਿਬ ਲੈ ਕੇ ਆਪਣੇ ਜੋੜੇ ਇੱਥੇ ਹੀ ਉਤਾਰ ਕੇ ਕਿ ਕਿਤੇ ਮੇਰੇ ਜੋੜੇ ਜਿਹੜੇ ਜੰਗ ਦੇ ਮੈਦਾਨ ਵਿੱਚ ਮੇਰੇ ਸਿੰਘ ਸਾਹਿਬਜ਼ਾਦੇ ਸ਼ਹੀਦ ਹੋਏ ਪਏ ਹਨ, ਉਹਨਾਂ ਦੇ ਸਰੀਰਾਂ ਨੂੰ ਲੱਗ ਨਾ ਜਾਵੇ, ਉਹਨਾਂ ਦੇ ਸਰੀਰਾਂ ਦੀ ਬੇਅਦਬੀ ਨਾ ਹੋਵੇ। ਇਸ ਕਰਕੇ ਸਤਿਗੁਰੂ ਜੀ ਨੰਗੇ ਪੈਰੀ ਇਸ ਸਥਾਨ ਤੋਂ ਮਾਛੀਵਾੜੇ ਦੇ ਜੰਗਲਾਂ ਵੱਲੋਂ ਚਾਲੇ ਪਾਉਂਦੇ ਹਨ।
ਹੂੰ ਅੱਛਾ, ਗੁਰਦੁਆਰਾ ਤਾੜੀ ਸਾਹਿਬ, ਗੁਰਦੁਆਰਾ ਕਤਲਗੜ੍ਹ ਸਾਹਿਬ ਦਾ ਇਤਿਹਾਸ ਵੀ ਇਹਦੇ ਨਾਲ ਹੀ ਜੁੜਦਾ ਹੈ?
ਹਾਂਜੀ, ਇਹਨਾਂ ਦੇ ਨਾਲ ਜੁੜਦਾ ਹੈ। ਜੋ ਕਤਲਗੜ੍ਹ ਸਾਹਿਬ ਦਾ ਸਥਾਨ ਹੈ, ਉਸ ਸਥਾਨ ਤੇ ਅੰਦਰ ਤੁਸੀਂ ਕਦੇ ਵੀ ਜਾਓਗੇ, ਸੰਗਤ ਦਰਸ਼ਨ ਕਰਦੀ ਹੈ। ਅੰਗੀਠਾ ਸਾਹਿਬ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਹੈ, ਉਸ ਸਥਾਨ ਦੇ ਵਿੱਚ ਉਸ ਥੜੇ ਦੇ ਅੰਦਰ ਸਿੰਘਾਂ ਦਾ ਅੰਗੀਠਾ ਸਾਹਿਬ ਮੌਜੂਦ ਹੈ। ਉਹ ਸਜਾਇਆ ਗਿਆ ਸੀ, ਰੱਖਿਆ ਗਿਆ, ਉਸ ਨਿਸ਼ਾਨੀ ਅੱਜ ਵੀ ਮੌਜੂਦ ਹੈ। ਉਹ ਸਿੰਘਾਂ ਦਾ ਸੰਸਕਾਰ ਉਸ ਸਥਾਨ ਤੇ ਹੋਇਆ। ਤੇ ਜਿਹੜਾ ਗੁਰਦੁਆਰਾ ਤਾੜੀ ਸਾਹਿਬ ਹੈ, ਇਸ ਸਥਾਨ ਤੇ ਸਤਿਗੁਰੂ ਜੀ ਨੇ ਜਦੋਂ ਸਿੰਘਾਂ ਨੇ ਗੁਰਮਤਾ ਪਕਾਇਆ, ਸਤਿਗੁਰੂ ਜੀ ਨੇ ਹੁਕਮ ਕੀਤਾ, ਉਸ ਸਥਾਨ ਤੇ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਆਪਣੇ ਕਲਗੀ ਜਗ੍ਹਾ 'ਚ ਪਹਿਰਾਵਾ ਦਿੱਤਾ, ਚੋਲਾ ਦਿੱਤਾ। ਉਸ ਸਥਾਨ ਤੋਂ ਸਤਿਗੁਰੂ ਜੀ ਤਾੜੀ ਸਾਹਿਬ ਵਾਲੇ ਸਥਾਨ ਤੋਂ ਤਾੜੀ ਮਾਰ ਕੇ, ਇਸ ਲਈ ਉਸ ਸਥਾਨ ਦਾ ਨਾਂ ਤਾੜੀ ਸਾਹਿਬ ਪਿਆ, ਮਾਛੀਵਾੜੇ ਦੇ ਜੰਗਲਾਂ ਵੱਲੋਂ ਚਾਲੇ ਪਾਉਂਦੇ ਹਨ।
ਅੱਛਾ, ਸਸਕਾਰ ਦਾ ਇਤਿਹਾਸ ਕਿਵੇਂ ਜੁੜਦਾ ਹੈ ਕਿ ਉਦੋਂ ਕਿਉਂਕਿ ਮੁਗਲ ਫੌਜਾਂ ਥਾਂ ਥਾਂ 'ਤੇ ਸੀਗੀਆਂ, ਜਿਹੜੇ ਸਿੰਘ ਸ਼ਹੀਦ ਹੋ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਉਹਨਾਂ ਦੇ ਸੰਸਕਾਰ ਦੇ ਬਾਰੇ ਇਤਿਹਾਸ ਦੇ ਵਿੱਚ ਕੀ ਕੋਈ ਦਰਜ ਹੈ?
ਜਿਹੜੇ ਸਿੰਘ ਸਾਹਿਬਜ਼ਾਦੇ ਚਮਕੌਰ ਸਾਹਿਬ ਦੇ ਪਾਵਨ ਸਥਾਨ ਤੇ ਜੂਝ ਕੇ ਸ਼ਹੀਦੀਆਂ ਪ੍ਰਾਪਤ ਸ਼ਹੀਦੀਆਂ ਪ੍ਰਾਪਤ ਕਰਕੇ ਸ਼ਹੀਦ ਹੋਏ ਸਨ, ਉਹਨਾਂ ਦਾ ਸੰਸਕਾਰ ਬਾਅਦ ਦੇ ਵਿੱਚ ਬੀਬੀ ਸ਼ਰਨ ਕੌਰ ਜੀ ਵੱਲੋਂ ਕਰਨ ਦਾ ਜੋ ਫੈਸਲਾ ਸੀ, ਵਿਚਾਰ ਸੀ ਪ੍ਰਮਾਤਮਾ ਉਹਨਾਂ ਤੋਂ ਸੇਵਾ ਲਈ, ਉਹਨਾਂ ਨੇ ਉਸ ਸਥਾਨ ਦੇ ਜਿਹੜੇ ਸਾਹਿਬਜ਼ਾਦੇ ਸਿੰਘਾਂ ਦੇ ਸਰੀਰਾਂ ਦੇ ਸੰਸਕਾਰ ਦੇ ਵਾਸਤੇ ਸੇਵਾ ਨੂੰ ਆਰੰਭ ਕੀਤਾ। ਪਰ ਜਦੋਂ ਮੁਗਲ ਫੌਜ ਨੂੰ ਪਤਾ ਲੱਗਿਆ, ਕਿਉਂਕਿ ਮੁਗਲ ਫੌਜ ਉਦੋਂ ਸਤਿਗੁਰੂ ਜੀ ਦੀ ਭਾਲ ਦੇ ਵਿੱਚ ਇਸ ਇਲਾਕੇ ਦੇ ਵਿੱਚ ਘੁੰਮ ਫਿਰ ਰਹੀ ਸੀ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਫੇਰ ਆ ਕੇ ਬੀਬੀ ਸ਼ਰਨ ਕੌਰ ਜੀ ਨਾਲ ਤੇ ਬਾਕੀ ਸਿੰਘ ਜਿਹੜੇ ਉਹਨਾਂ ਦੇ ਨਾਲ ਸਾਥ ਦੇ ਰਹੇ ਸਨ, ਉਹਨਾਂ ਦੇ ਨਾਲ ਦੋ ਹੱਥ ਕੀਤੇ। ਉਦੋਂ ਫੇਰ ਝੜਪ ਹੋਈ, ਫੇਰ ਜੰਗ ਹੋਈ ਤੇ ਉਹ ਜਿਹੜੇ ਸਾਹਿਬਜ਼ਾਦੇ ਸਿੰਘਾਂ ਦਾ ਸੰਸਕਾਰ ਹੋ ਰਿਹਾ ਸੀ ਉਹ ਸੰਪੂਰਨ ਨਹੀਂ ਹੋਇਆ। ਉਹਨਾਂ ਦੇ ਸਰੀਰ ਅੱਧੇ ਸੜੇ ਹੋਏ ਸਨ, ਅੱਧਾ ਸੰਸਕਾਰ ਹੋਇਆ ਸੀ, ਅੱਧਾ ਰਹਿ ਗਿਆ ਸੀ। ਤੇ ਇਸ ਸੇਵਾ ਨੂੰ ਬਾਅਦ ਦੇ ਵਿੱਚ ਭਾਈ ਰਾਮਾ ਜੀ ਤੇ ਤਰਲੋਕਾ ਨੇ ਸੰਪੂਰਨ ਕੀਤਾ। ਉਹਨਾਂ ਨੇ ਸਾਰੇ ਸਿੰਘਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਦੇ ਸੰਸਕਾਰ ਕਰਕੇ, ਸੰਸਕਾਰ ਦੀ ਸੇਵਾ ਨੂੰ ਸੰਪੂਰਨ ਕਰਕੇ ਫਿਰ ਉਹ ਧੰਨ ਧੰਨ ਸ੍ਰੀ guru gobind singh ji ਮਹਾਰਾਜ ਜੀ ਨੂੰ ਸਾਬੋ ਕੀ ਤਲਵੰਡੀ ਬਠਿੰਡੇ ਦੇ ਸਥਾਨ ਤੇ ਜਾ ਕੇ, ਜੋ ਪੰਜਵਾਂ ਤਖਤ ਹੈ, ਉਸ ਸਥਾਨ ਤੇ ਜਾ ਕੇ ਸਤਿਗੁਰੂ ਜੀ ਨੂੰ ਮਿਲਦੇ ਹਨ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਨ ਤੇ ਸਿੰਘਾਂ ਤੇ ਸਾਹਿਬਜ਼ਾਦਿਆਂ ਦਾ ਅੰਗੀਠਾ, ਜਿਹੜੇ ਜਿਵੇਂ ਅੱਜ ਦੇ ਸਮੇਂ 'ਚ ਕਈ ਫੁੱਲ ਸਨ, ਰਾਖ ਸੀ, ਉਹ ਲੈ ਕੇ ਸਤਿਗੁਰੂ ਜੀ ਨੂੰ ਭੇਟਾ ਕਰਦੇ ਹਨ ਤੇ ਬੇਨਤੀ ਕਰਦੇ ਨੇ, ਸਤਿਗੁਰੂ ਜੀ, ਅਸੀਂ ਚਮਕੌਰ ਸਾਹਿਬ ਦੇ ਸਾਰੇ ਸਿੰਘਾਂ ਦਾ ਸੰਸਕਾਰ ਕਰਕੇ ਉਹਨਾਂ ਦੀ ਰਾਖ, ਉਹਨਾਂ ਦੇ ਫੁੱਲ ਲੈ ਕੇ ਆਪ ਜੀ ਦੇ ਚਰਨਾਂ ਦੇ ਪਾਸ ਆਏ ਹਾਂ। ਆਪ ਜੀ ਦੇ ਸਾਹਿਬਜ਼ਾਦਿਆਂ ਦੇ ਚਿਹਰਿਆਂ ਦੇ ਅਸੀਂ ਦਰਸ਼ਨ ਕੀਤੇ ਤੇ ਸਤਿਗੁਰੂ ਜੀ ਉਹਨਾਂ ਦੇ ਚਿਹਰਿਆਂ ਤੇ ਬਹੁਤ ਤੇਜ਼ ਤੇ ਨੂਰ ਸੀ, ਦਗਦਗ ਕਰਦੇ ਚਿਹਰੇ, ਪਰ ਸਤਿਗੁਰੂ ਜੀ ਉਹਨਾਂ ਦੇ ਮੱਥੇ ਤੇ ਤਿਉੜੀ ਵੀ ਸੀ। ਸਤਿਗੁਰੂ ਜੀ ਕਹਿੰਦੇ, ਤਿਉੜੀ ਕਿਉਂ ਨਾ ਹੋਵੇ, ਕਿਉਂਕਿ guru gobind singh ji ਮਹਾਰਾਜ ਜੀ ਦੇ ਲਖਤੇ ਜਿਗਰ ਸਨ, ਮੇਰੇ ਲਾਡਲੇ ਸਨ। ਤਿਉੜੀ ਕਿਉਂ ਨਾ ਹੋਵੇ, ਜੰਗ ਦੇ ਮੈਦਾਨ ਦੇ ਵਿੱਚ ਜਦੋਂ ਜੂਝਦੇ ਸਨ, ਡਰ ਕੇ ਨਹੀਂ ਜੂਝੇ, ਸਗੋਂ ਜੂਝ ਬਹਾਦਰੀ ਦੇ ਨਾਲ, ਦਲੇਰੀ ਦੇ ਨਾਲ, ਜੋਸ਼ ਦੇ ਨਾਲ ਜੂਝੇ ਹਨ। ਤੇ ਉਹਨਾਂ ਨੇ ਜੰਗ ਦੇ ਮੈਦਾਨ ਦੇ ਵਿੱਚ ਜਿੰਨਾ ਜ਼ੋਰ ਹੋ ਸਕੇ ਆਖਰੀ ਸਾਹਾਂ ਤੱਕ ਉਹ ਜੂਝਦੇ ਰਹੇ, ਪਰ ਆਪਣਾ ਜੰਗ ਦੇ ਮੈਦਾਨ ਦੇ ਵਿੱਚ ਉਹਨਾਂ ਨੇ ਕਿਰਦਾਰ ਨਹੀਂ ਛੱਡਿਆ, ਮੈਦਾਨ ਨੂੰ ਨਹੀਂ ਛੱਡਿਆ ਹੈਗਾ।
ਠੀਕ ਹੈ ਜੀ।
ਸਤਿਗੁਰੂ ਜੀ, ਹਾਂਜੀ।
ਤਾਂ ਇਹ ਇਤਿਹਾਸ ਲੂੰ ਕੰਡੇ ਖੜ੍ਹੇ ਕਰਦਾ ਹੈ। ਜਦੋਂ ਤੁਸੀਂ ਸਮਝੋ ਕਿ ਜਦੋਂ ਗੁਰੂ ਪਾਤਸ਼ਾਹ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਆ, ਉਸ ਤੋਂ ਬਾਅਦ ਸਰਸਾ ਨਦੀ ਤੇ ਆ ਕੇ ਵਿਛੋੜਾ ਪੈਂਦਾ ਹੈ, ਪਾਣੀ ਦੀਆਂ ਛੱਲਾਂ, ਇੱਕ ਪਾਸੇ ਅੱਧਾ ਪਰਿਵਾਰ, ਦੂਜੇ ਪਾਸੇ ਅੱਧਾ ਪਰਿਵਾਰ, ਛੋਟੇ ਸਾਹਿਬਜ਼ਾਦੇ, ਮਾਤਾ ਜੀ ਇੱਕ ਪਾਸੇ ਚੱਲਦੇ ਨੇ, ਦੂਜੇ ਪਾਸੇ, ਕਿਉਂਕਿ ਆਪਸ ਦੇ ਵਿੱਚ ਉਹਨਾਂ ਦਾ ਮੇਲ ਨਹੀਂ ਹੁੰਦਾ, ਤੇ ਇਧਰੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ। ਇਹ ਇਤਿਹਾਸ ਲੂੰ ਕੰਡੇ ਖੜ੍ਹੇ ਕਰਦਾ। ਅਸੀਂ ਚਮਕੌਰ ਸਾਹਿਬ ਦਾ ਇਤਿਹਾਸ ਤੁਹਾਡੇ ਤੱਕ ਪਹੁੰਚਾ ਰਹੇ ਸੀ।